ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਆਸਾ ਦੀ ਵਾਰ ਬਾਣੀ ਦਾ ਜੋ ਸ਼ਲੋਕ ਸ਼ੁਰੂ ਹੋਇਆ ਹੈ, ਉਹਦੀਆਂ ਅਗਲੀਆਂ ਦੋ ਤੁਕਾਂ ਦਾ ਪਾਠ ਸਰਵਣ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਨਾਨਕ ਤਗ ਨਾ ਤੁਟਈ, ਜੇ ਤਗ ਹੋਵੈ ਜੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 471 ਅੰਕ ਤੇ ਸੁਭਾਇਮਾਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ, ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਤੇ ਵਿਚਾਰ ਕਰੀਏ। ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਇਸ ਤੁਕ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ, ਪੰਡਤ ਨੂੰ ਕਹਿ ਰਹੇ ਹਨ ਕਿ ਹੇ ਪੰਡਤ, ਜਦੋਂ ਇਹ ਜਨੇਊ ਪੁਰਾਣਾ ਹੋ ਜਾਂਦਾ ਹੈ ਤਾਂ ਸੁੱਟ ਦਿੱਤਾ ਜਾਂਦਾ ਹੈ ਅਤੇ ਇਸ ਦੇ ਥਾਂ ਹੋਰ ਜਨੇਊ ਪਾ ਲਿਆ ਜਾਂਦਾ ਹੈ, ਪਾ ਦਿੱਤਾ ਜਾਂਦਾ ਹੈ। ਨਾਨਕ ਤਗ ਨਾ ਤੁਟਈ, ਜੇ ਤਗ ਹੋਵੈ ਜੋਰ। ਨਾਨਕ ਜੀ ਆਖ ਰਹੇ ਹਨ ਕਿ ਹੇ ਪੰਡਤ, ਜੇ ਤਾਗੇ ਵਿੱਚ ਜ਼ੋਰ ਹੋਵੇ, ਭਾਵ ਜੇ ਆਤਮਾ ਦੇ ਕੰਮ ਆਉਣ ਵਾਲਾ, ਆਤਮਾ ਨੂੰ ਬਲ ਦੇਣ ਵਾਲਾ ਕੋਈ ਜਨੇਊ ਹੋਵੇ, ਤਾਂ ਉਹ ਧਾਗਾ ਕਿਵੇਂ ਟੁੱਟ ਸਕਦਾ ਹੈ? ਉਹ ਧਾਗਾ ਟੁੱਟਦਾ ਨਹੀਂ। ਇਸ ਸ਼ਲੋਕ ਵਿੱਚ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਇਆ ਹੈ। ਅੱਗੇ ਸ਼ਲੋਕ ਵਿੱਚ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਹਨ, ਅਗਲੀਆਂ ਤੁਕਾਂ ਦਾ ਪਾਠ ਕੱਲ੍ਹ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੇਨਤੀ ਹੈ ਕਿ ਗੁਰਬਾਣੀ ਦੀਆਂ ਤੁਕਾਂ ਨੂੰ ਹਰ ਰੋਜ਼ ਪੜ੍ਹਨ ਲਈ, ਸਰਵਣ ਕਰਨ ਲਈ, ਉਸ ਦੀ ਵਿਚਾਰ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਹਰ ਰੋਜ਼ ਗੁਰਬਾਣੀ ਦਾ ਲਿੰਕ ਤੁਹਾਡੇ ਕੋਲ ਪੁੱਜ ਜਾਵੇ। ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਜਾਣੇ ਅਣਜਾਣੇ 'ਚ ਕੋਈ ਵਿਚਾਰ ਕਰਦਿਆਂ ਗਲਤੀ ਹੋ ਜਾਵੇ ਤਾਂ ਕਮੈਂਟ ਵਿੱਚ ਜ਼ਰੂਰ ਲਿਖੋ ਜੀ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਗੁਰੂ ਨਾਨਕ ਦੇਵ ਜੀ ਦੀ ਇਹ ਵਿਚਾਰਧਾਰਾ ਹਰ ਇੱਕ ਪ੍ਰਾਣੀ ਤੱਕ ਪੁੱਜ ਜਾਵੇ, ਹਰ ਇੱਕ ਇਨਸਾਨ ਤੱਕ ਪੁੱਜ ਜਾਵੇ, ਹਰ ਇੱਕ ਪ੍ਰਾਣੀ ਇਸ ਨੂੰ ਪੜ੍ਹ ਕੇ, ਸੁਣ ਕੇ, ਇਸ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।